ਘੈਂਟ ਆ। ਦੇਖੋ ਜੀ, ਸਾਊਦੀ ਅਰਬ ਦਾ ਹੋਟਲ ਕਿੰਨਾ ਘੈਂਟ ਬਣਾਇਆ ਹੋਇਆ ਇਹਨਾਂ ਦਾ। ਰਾਤ ਦੇ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੋ ਢਾਈ ਵਜੇ ਦਾ ਟਾਈਮ।
ਹਾਂਜੀ ਵੀਰੇ, ਆਰਡਰ ਕਰਤਾ ਜੀ, ਠੀਕ ਹੈ। ਬਾਕੀ ਇੱਕ ਹੀ ਦਾ ਹੈਗਾ ਮੁਰਗਾ ਵਗੈਰਾ ਖਾਣੇ ਨੂੰ ਸੱਤ ਅੱਠ ਦਿਨ ਹੋ ਗਏ ਲਗਾਤਾਰ।
ਬੰਦਾ ਬਣਾ ਰਿਹਾ ਬਲੌਗ ਜੀ, ਬਲੌਗ ਬਣਾ ਰਿਹਾ ਬੰਦਾ। ਦੇਖੋ, ਰਾਤ ਦੇ ਦੋ ਢਾਈ ਵਜੇ ਵੱਜੇ ਹੋਏ ਨੇ, ਦੁਨੀਆ ਸੁੱਤੀ ਪਈ ਆ।
ਮਾਂ ਜੀ ਜੰਪ ਵੀ ਕਰਦਾ ਵਧੀਆ, ਤੇ ਬਾਕੀ ਹੁਣ ਦੋ ਢਾਈ ਵਜੇ ਦਾ ਟਾਈਮ ਆ, ਵਧੀਆ। ਹੁਣ ਖਾ ਕੇ ਤੇ ਦੁੱਧ ਦੁੱਧ ਪੀ ਲਾਂਗੇ, ਸੌ ਦੁੱਧ ਦਾ ਬੰਦਾ ਰੋਟੀ ਖਾ ਲਈ ਤੇ ਫਿਰ ਖਾ ਲਈ ਬਾਕੀ ਜ਼ਿੰਮੇਵਾਰੀ ਦਿੱਤੀ ਕਰਦਾ ਮੈਂ ਦੋ ਤਿੰਨ ਮੌਜਾਂ ਮਾਰਨੀਆਂ ਬਸ।
ਇਹ ਕਹਿੰਦਾ ਮੈਂ ਫੇਸਬੁੱਕ ਤੇ ਵਾਇਰਲ ਹੋਣਾ, ਕਹਿੰਦਾ ਬੰਦਾ ਕਹਿੰਦਾ। ਦੇਖੋ ਜੀ ਸਾਊਦੀ ਦੇ ਨਜ਼ਾਰੇ, ਇਹਨੂੰ ਕਹਿੰਦੇ ਨੇ ਨਜ਼ਾਰੇ ਬਾਈ ਜੀ। ਜਿਹੜੇ ਬੰਦੇ ਸੌਂਦੇ ਨੇ ਜਲਦੀ, ਉਹ ਤਾਂ ਫਿਰ ਸੌਂ ਜਾਂਦੇ ਨੇ। ਜਿਹੜੇ ਬੰਦੇ ਜਾਗਰਾਤਾ ਕਰਨ ਗਿੱਝੇ ਹੋਏ ਨੇ ਬਾਈ, ਜਗਰਾਤਾ ਰਾਤ ਨੂੰ, ਉਹਨਾਂ ਲਈ ਮਤਲਬ ਸਾਊਦੀ ਬੈਟਰ ਆ। ਚਲੋ, ਸਾਰਿਆਂ ਲਈ ਬੈਟਰ ਆ ਜੀ। ਤੇ ਇੱਥੇ ਲਿਖਿਆ ਨੋ ਸਮੋਕਿੰਗ।